ਹੈਲੋ, ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਹੋਰ ਸਭ ਠੀਕ ਹੋ? ਵਧੀਆ। ਤੇ ਲੋ ਅੱਜ ਫਿਰ ਤੁਹਾਨੂੰ ਅਸੀਂ ਕਢਾਈ ਮਤਲਬ ਸਿਖਾਉਣੀ ਸ਼ੁਰੂ ਕਰਦੇ ਹੈਗੇ ਤੇ ਇਹਦੀ ਮਸ਼ੀਨ ਬਾਰੇ ਜਾਣਕਾਰੀ ਦੇਵਾਂਗੇ ਤੁਹਾਨੂੰ। ਤੇ ਇਹ ਆਪਣੀ ਕਢਾਈ ਵਾਲੀ ਮਸ਼ੀਨ ਸਾਰੀ ਹੈ ਨਾ, ਤੇ ਇਹਦੇ ਵਿੱਚ ਮਤਲਬ ਜਦੋਂ ਆਪਾਂ ਇਹਦਾ ਇਹਨੂੰ ਸਟਾਰਟ ਕਰਨਾ ਹੈ ਨਾ, ਤੇ ਇਹਦਾ ਟਾਂਕਾ ਆ, ਇਹ ਜ਼ੀਰੋ ਲੈ ਤੋਂ ਸ਼ੁਰੂ ਹੋ ਜਾਂਦਾ, ਪੰਜ ਤੱਕ ਇਹ ਫੁੱਲ ਟਾਂਕਾ ਹੋ ਜਾਂਦਾ। ਉੱਪਰ ਨੀਚੇ ਜਦੋਂ ਆਪਾਂ ਕਰਦੇ ਹਾਂ, ਇੱਥੋਂ ਵੱਧ ਜਾਂਦਾ ਟਾਂਕਾ, ਇਹਦੇ ਨਾਲ ਘੱਟ ਜਾਂਦਾ, ਠੀਕ ਹੈ ਜੀ। ਤੇ ਇਹ ਇਹਦੀ ਮਤਲਬ ਤਵੀਆਂ ਆ ਗਈਆਂ, ਇੱਥੇ ਥਰੈਡ ਪੈਂਦਾ ਸਾਰੇ, ਇਹ ਸੂਈ ਆ ਗਈ ਤੇ ਇਹ ਇਹਦਾ ਫਰੇਮ ਆ ਗਿਆ ਜੀ, ਜਿਹਦੇ ਵਿੱਚ ਆਪਾਂ ਕੱਪੜਾ ਲਾ ਕੇ ਤੇ ਆਪਾਂ ਕੱਪੜੇ ਨੂੰ ਮਤਲਬ ਇਹਦੇ ਵਿੱਚ ਫਿੱਟ ਕਰਦੇ ਹਾਂ, ਠੀਕ ਹੈ ਜੀ। ਇਹਦਾ ਫਰੇਮ ਆ ਗਿਆ। ਤੇ ਇਸ ਤੋਂ ਬਾਅਦ ਆਪਾਂ ਆ ਗਿਆ ਜੀ ਇਹਦਾ ਗੋਡਾ। ਇਹਦੇ ਨਾਲ ਮਤਲਬ ਉੱਪਰ ਨੀਚੇ ਜਿਹੜਾ ਟਾਂਕਾ ਹੈਗਾ, ਇਹ ਉੱਪਰ ਨੀਚੇ ਹੁੰਦਾ ਹੈਗਾ ਇਹ ਗੋਡੇ ਦੇ ਸਹਾਰੇ ਨਾਲ, ਠੀਕ ਹੈ ਜੀ। ਤੇ ਹੁਣ ਤੁਹਾਨੂੰ ਅਸੀਂ ਧਾਗਾ ਪਾ ਕੇ ਦਿਖਾਉਂਦੇ ਹਾਂ ਸਟਾਰਟਿੰਗ 'ਚ। ਚਲੋ ਜਿਹੜੇ ਭੈਣਾਂ ਭਾਈਆਂ ਨੂੰ ਤਾਂ ਮਤਲਬ ਆਉਂਦੀ ਹੈ, ਆਉਂਦਾ ਹੈ ਨਾ ਵਰਕ ਵਗੈਰਾ ਕਰਨਾ, ਉਹ ਤਾਂ ਗੱਲ ਵੱਖਰੀ ਹੈ। ਜਿਹੜੇ ਸਟੂਡੈਂਟ ਨਵੇਂ ਆ ਜਾਂ ਭੈਣਾਂ ਨਵੀਆਂ ਦੇਖਦੀਆਂ, ਉਹਨਾਂ ਲਈ ਇਹ ਵੀਡੀਓ ਮਤਲਬ ਹੈਗੀ ਹੈਗੀ। ਬਾਕੀ ਦੇਖ ਤਾਂ ਸਾਰੇ ਸਕਦੇ, ਕੋਈ ਵੀ ਦੇਖ ਲਓ। ਤੇ ਇਹ ਅਸੀਂ ਥਰੈਡ ਸ਼ੁਰੂ ਕਰਦੇ ਹਾਂ। ਇਹ ਤਵੀਆਂ 'ਚ ਆ ਗਿਆ ਥਰੈਡ ਇੱਥੇ, ਠੀਕ ਹੈ ਜੀ। ਤੁਸੀਂ ਇਹਦੇ ਵਿੱਚ ਵੀ ਪਾ ਸਕਦੇ ਹੋ, ਇਹ ਤੁਹਾਡੇ ਕੋਲ ਨਹੀਂ ਹੈਗਾ ਤਾਂ ਤੁਸੀਂ ਇੱਥੇ ਸਿੰਪਲ ਵੀ ਰੱਖ ਸਕਦੇ ਹੋ ਇਹਨੂੰ ਥਰੈਡ ਨੂੰ ਇੱਦਾਂ, ਠੀਕ ਹੈ। ਤੇ ਉਸ ਤੋਂ ਬਾਅਦ ਇਹਨੂੰ ਆਪਾਂ ਕੀ ਕਹਿ ਦਿੰਦੇ ਹਾਂ, ਘੋੜਾ, ਹੈ ਨਾ। ਮੈਨੂੰ ਤਾਂ ਬਾਕੀ ਤਾਂ ਬਾਹਲਾ ਪਤਾ ਨਹੀਂ ਜ਼ਿਆਦਾ, ਇਹਨੂੰ ਘੋੜਾ ਕਹਿੰਦੇ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਇਹ ਆਪਾਂ ਥਰੈਡ ਨੂੰ ਆਪਾਂ ਐਂ ਕਰਕੇ ਸੂਈ 'ਚ ਪਾ ਲੈਣਾ, ਠੀਕ ਹੈ ਜੀ। ਤੇ ਨੀਚੇ ਜਿਹੜਾ ਇਹਦੇ ਫਿਰਕੀ ਦੇ ਵਿੱਚ ਥਰੈਡ ਭਰਿਆ ਜਾਂਦਾ, ਉਹ ਕੱਚੇ ਕੋਨ ਦਾ ਹੁੰਦਾ, ਕੱਚਾ ਕੋਨ ਹੁੰਦਾ ਹੈਗਾ ਵਾਈਟ ਕਲਰ ਦਾ, ਠੀਕ ਹੈ ਜੀ। ਤੇ ਉਹ ਆਪਾਂ ਨੂੰ ਆਮ ਸ਼ੌਪ ਤੋਂ ਮਿਲ ਜਾਂਦਾ ਹੈਗਾ, ਜਿੱਥੋਂ ਰੀਲਾਂ ਦਾ ਮਟੀਰੀਅਲ ਵਗੈਰਾ ਮਿਲਦਾ, ਉੱਥੋਂ ਆਪਾਂ ਨੂੰ ਮਿਲ ਜਾਂਦਾ। ਤੇ ਲਓ ਜੀ, ਹੁਣ ਆਪਾਂ ਇਹ ਕਰਦੇ ਹਾਂ ਸਟਾਰਟ। ਤੇ ਇਹ ਆਪਣੇ ਕੋਲ ਫਰੇਮ, ਫਰੇਮ ਦੇ ਵਿੱਚ ਆਪਾਂ ਲਾਵਾਂਗੇ ਕੱਪੜਾ ਇਸ ਤਰ੍ਹਾਂ ਕਰਕੇ। ਇਹ ਜਿਹੜਾ ਕਸਣ ਵਾਲਾ ਉਹ ਨੀਚੇ ਹੁੰਦਾ ਹੈਗਾ ਤੇ ਜਿਹੜਾ ਇਹ ਪਲੇਨ ਫਰੇਮ ਹੈ, ਇਹ ਇਹਦੇ ਵਿੱਚ ਉੱਪਰ ਲੱਗ ਜਾਂਦਾ ਕੱਪੜੇ ਦੇ ਇਸ ਤਰ੍ਹਾਂ ਕਰਕੇ। ਕੱਪੜਾ ਤੁਹਾਡਾ ਇੰਨਾ ਟਾਈਟ ਹੋਣਾ ਚਾਹੀਦਾ ਕਿ ਇਹ ਮਤਲਬ ਵੀ ਢਿੱਲਾ ਨਹੀਂ ਹੋਣਾ ਚਾਹੀਦਾ ਕੱਪੜਾ ਫਰੇਮ ਦੇ ਵਿੱਚ, ਠੀਕ ਹੈ ਜੀ। ਜੇ ਢਿੱਲਾ ਰਹੂਗਾ ਤਾਂ ਤੁਹਾਡੇ ਮਤਲਬ ਜਿਹੜੇ ਵਰਕ ਤੇ ਫਿਨਿਸ਼ਿੰਗ ਨਹੀਂ ਆਊਗੀ। ਇਸ ਤਰ੍ਹਾਂ ਕਰਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਫਿੱਟ ਕਰ ਲੈਣਾ ਇਹਦੇ ਤੇ, ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਤਾਂ ਕੀ ਆਪਾਂ ਜ਼ੀਰੋ ਨੰਬਰ ਤੇ ਕਰਨਾ, ਜ਼ੀਰੋ ਤੇ ਇੱਕ ਨੰਬਰ, ਹੈ ਨਾ। ਇੱਕ ਨੰਬਰ ਤੇ ਕਰਕੇ ਸਿੰਪਲ ਮਸ਼ੀਨ ਘੁਮਾਉਣੀ ਹੈ ਇਸ ਤਰ੍ਹਾਂ। ਥੋੜ੍ਹਾ ਜਿਹਾ ਨੇੜੇ ਤੋਂ ਦਿਖਾ ਦਿਓ, ਹੈ ਨਾ, ਇਸ ਤਰ੍ਹਾਂ ਕਰਕੇ।
ਇਹਦੇ ਮੋਟਰ ਲੱਗੀ ਵੀ ਹੈਗੀ, ਇੱਧਰ ਮੋਟਰ ਲੱਗੀ ਵੀ ਹੈ, ਇੱਧਰ ਮੋਟਰ ਦਾ ਪੈਰ ਹੈਗਾ ਨੀਚੇ। ਇਹਨੂੰ ਆਪਾਂ ਮੋਟਰ ਦੇ ਪੈਰ ਨੂੰ ਇਸ ਤਰ੍ਹਾਂ ਦੱਬਣਾ, ਠੀਕ ਹੈ, ਤੇ ਗੋਡਾ ਨਹੀਂ ਲਾਉਣਾ ਪਹਿਲਾਂ। ਜੇ ਤੁਸੀਂ ਇੱਕ ਨੰਬਰ 'ਤੇ ਕਰਨਾ ਫਿਰ ਤੁਸੀਂ ਗੋਡਾ ਲਾ ਸਕਦੇ ਹੋ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਤੇ ਬਿਨਾਂ ਗੋਡੇ ਪਹਿਲਾਂ ਸਟਾਰਟਿੰਗ ਕਰਨੀ ਹੈ, ਬਿਨਾਂ ਗੋਡੇ ਤੋਂ, ਗੋਡਾ ਇਹਨੂੰ ਟੱਚ ਨਹੀਂ ਕਰਨਾ ਆਪਾਂ ਕੁਛ ਵੀ। ਸਿੰਪਲ ਮਤਲਬ ਮਸ਼ੀਨ ਚਲਾਉਣੀ ਆ, ਸਿੰਪਲ ਮਸ਼ੀਨ ਚਲਾ ਕੇ ਇਸ ਤਰ੍ਹਾਂ ਕਰਕੇ ਉੱਪਰ ਨੀਚੇ ਇਹਦਾ ਜਿਹੜਾ ਟਾਂਕਾ ਹੈਗਾ ਇਸ ਤਰ੍ਹਾਂ ਹੈ। ਇਹਨੂੰ ਆਪਾਂ ਰਨਿੰਗ ਦਾ ਟਾਂਕਾ ਵੀ ਬੋਲਦੇ ਆ, ਹਨਾ, ਜਿਹੜਾ ਕਿ ਬਰੀਕ ਟਾਂਕਾ ਹੁੰਦਾ ਬਿਲਕੁਲ ਇਸ ਤਰ੍ਹਾਂ। ਪਹਿਲਾਂ ਤੁਸੀਂ ਇਸ ਤਰ੍ਹਾਂ ਕਰਕੇ ਇਹਨੂੰ ਚਲਾ ਕੇ ਦੇਖ ਸਕਦੇ ਹੋ ਬਿਲਕੁਲ ਇਸ ਤਰ੍ਹਾਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਜਦੋਂ ਆਪਾਂ ਇਹਨੂੰ ਮਤਲਬ ਅੱਗੇ ਵੱਡਾ ਕਰਨਾ, ਟਾਂਕੇ ਦੀ, ਜਦੋਂ ਇਸ ਟਾਂਕੇ ਦੀ ਚੌੜਾਈ ਵਧਾਉਣੀ ਆ, ਉਦੋਂ ਕੀ ਕਰਨਾ ਤੁਸੀਂ ਇਹਨੂੰ ਮਤਲਬ ਆਪਣੇ ਗੋਡੇ ਦੀ ਸਹਾਇਤਾ ਨਾਲ ਇਹਨੂੰ ਹਲਕਾ ਜਿਹਾ ਉੱਪਰ ਲੈ ਜਾਓ ਇਸ ਤਰ੍ਹਾਂ ਕਰਕੇ, ਠੀਕ ਹੈ, ਇੱਕ ਨੰਬਰ 'ਤੇ ਜਾਂ ਦੋ ਨੰਬਰ 'ਤੇ। ਆਹ ਦੇਖੋ ਹੁਣ ਦੋ ਨੰਬਰ 'ਤੇ ਜਦੋਂ ਆਪਾਂ ਚਲਾਵਾਂਗੇ ਤੇ ਇਹ ਟਾਂਕਾ ਵੱਡਾ ਹੋ ਗਿਆ, ਨੇੜੇ ਕਰਕੇ ਦਿਖਾਓ, ਆਹ ਵੱਡਾ ਹੋ ਗਿਆ ਨਾ ਟਾਂਕਾ, ਇਹਦੀ ਚੌੜਾਈ ਵੱਧ ਗਈ ਆ। ਦੇਖੋ ਜੇ ਟਾਂਕੇ ਨੂੰ ਘਟਾਉਣਾ ਤਾਂ ਹੌਲੀ ਹੌਲੀ ਗੋਡੇ ਨੂੰ ਨੀਚੇ ਲੈ ਜਾਓ ਤੇ ਟਾਂਕਾ ਆਪਣਾ ਘੱਟ ਜੂਗਾ ਇਸ ਤਰ੍ਹਾਂ ਕਰਕੇ, ਠੀਕ ਹੈ ਜੀ। ਜੇ ਵਧਾਉਣਾ ਚਾਹੁੰਦੇ ਹੋ ਤਾਂ ਇਹਨੂੰ ਇਸ ਤਰ੍ਹਾਂ ਕਰਕੇ ਗੋਡੇ ਨੂੰ ਉੱਪਰ ਲੈ ਜਾਓ, ਦੋ ਨੰਬਰ 'ਤੇ, ਤਿੰਨ 'ਤੇ, ਜਿੰਨੇ 'ਤੇ ਮਰਜ਼ੀ ਲੈ ਜਾਓ, ਇਹ ਟਾਂਕਾ ਵੱਧਦਾ ਜਾਊਗਾ ਇਸ ਤਰ੍ਹਾਂ ਕਰਕੇ, ਠੀਕ ਹੈ। ਆ ਦੇਖੋ ਹੁਣ ਮੈਂ ਤੁਹਾਨੂੰ ਦੋ ਨੰਬਰ 'ਤੇ ਕਰਕੇ ਦਿਖਾਉਣੀ ਆ, ਦੇਖੋ ਪਲੇਨ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ। ਆਹ ਦੇਖੋ ਇੱਕ ਸਾਰ ਬਣ ਗਿਆ ਨਾ ਇਹ ਆਪਣਾ ਸਾਰਾ ਟਾਂਕਾ ਚੌੜਾ। ਇਹਨੂੰ ਘਟਾਉਣਾ ਵਧਾਉਣਾ ਸਾਰਾ ਇਹਦੇ ਤੋਂ ਹੀ ਹੁੰਦਾ ਹੈਗਾ। ਜੇ ਬਰੀਕ ਕਰਨਾ ਤਾਂ ਇਹਨੂੰ ਬੈਕ ਲੈ ਜਾਓ, ਤੇ ਜੇ ਇਹਨੂੰ ਮੋਟਾ ਕਰਨਾ ਟਾਂਕੇ ਨੂੰ ਤੇ ਫਿਰ ਤੁਸੀਂ ਇਹਨੂੰ ਅੱਗੇ ਲੈ ਜਾਓ, ਠੀਕ ਹੈ ਜੀ, ਉਹ ਗੋਡੇ ਦੀ ਹੈਲਪ ਨਾਲ। ਤੇ ਆਹ ਦੇਖੋ ਇਸ ਤਰ੍ਹਾਂ ਕਰਕੇ ਬਸ ਫਿਰ ਇਹਦੇ ਵਿੱਚ ਸਾਰੇ ਜੋ ਆਪਣੇ ਫੁੱਲ ਪੱਤੀਆਂ ਹਨਾ ਸਾਰੇ ਇਸ ਤਰ੍ਹਾਂ ਹੀ ਬਣ ਜਾਂਦੇ ਹੈਗੇ। ਜੇ ਕੱਟ ਵਰਕ ਬਣਾਉਣਾ ਹੈ ਤਾਂ ਤੁਸੀਂ ਐਂ ਕਰਕੇ ਕੱਟ ਵਰਕ ਵੀ ਬਣਾ ਸਕਦੇ ਹੋ ਹਨਾ। ਜੇ ਇਹਦਾ ਫਲਾਵਰ ਬਣਾਉਣਾ ਤਾਂ ਤੁਸੀਂ ਇਹਨੂੰ ਕਿਸੇ ਵੀ ਰੂਪ ਦੇ ਵਿੱਚ ਇਹਨੂੰ ਤੁਸੀਂ ਆਪਦੀ ਮਤਲਬ ਤੁਸੀਂ ਢਾਲ ਸਕਦੇ ਹੋ।
ਠੀਕ ਹੈ ਜੀ। ਇਸ ਤਰ੍ਹਾਂ ਕਰਕੇ ਮਤਲਬ ਛੋਟੀਆਂ ਛੋਟੀਆਂ ਪੱਤੀਆਂ ਬਣ ਗਈਆਂ। ਅਤੇ ਬਾਕੀ ਜਿਹੜੇ ਫਲਾਵਰ ਵਗੈਰਾ ਬਣਾਉਣੇ ਆ, ਉਹ ਆਪਾਂ ਮਤਲਬ ਚੰਗੀ ਤਰ੍ਹਾਂ ਛਪਾਈ ਕਰਕੇ, ਹੈ ਨਾ, ਜਿਵੇਂ ਦਾ ਵੀ ਫਲਾਵਰ ਬਣਾਉਣਾ ਉਵੇਂ ਹੀ ਬਣਾ ਸਕਦੇ। ਇਹ ਤਾਂ ਤੁਹਾਨੂੰ ਮੈਂ ਇੱਕ ਸਿਰਫ ਸਿੰਪਲ ਦੱਸਿਆ ਹੈਗਾ ਵੀ ਇਸ ਤਰ੍ਹਾਂ ਮਸ਼ੀਨ ਚੱਲਦੀ ਹੈ, ਇਸ ਤਰ੍ਹਾਂ ਟਾਂਕਾ ਵੱਡਾ ਛੋਟਾ ਹੁੰਦਾ ਹੈਗਾ। ਅਤੇ ਆਪਾਂ ਅਗਲੀ ਵੀਡੀਓ ਦੇ ਵਿੱਚ ਮਤਲਬ ਤੁਹਾਨੂੰ ਫਿਰ ਸੋਹਣਾ ਜਿਹਾ ਫਲਾਵਰ ਬਣਾ ਕੇ ਦਿਖਾਵਾਂਗੇ ਵੀ ਕਿਵੇਂ ਅੱਗੇ ਟਾਂਕਾ ਵੱਧਦੇ ਘੱਟਦੇ ਆ, ਕਿਵੇਂ ਤਿੰਨ ਨੰਬਰ 'ਤੇ ਟਾਂਕਾ ਪੈਂਦਾ, ਕਿਵੇਂ ਚਾਰ ਨੰਬਰ 'ਤੇ ਪੈਂਦਾ, ਹੈ ਨਾ। ਫਿਰ ਉਹਨਾਂ ਦੇ ਵਿੱਚ ਸ਼ੇਡ ਕਿਹੜੇ ਕਿਹੜੇ ਟਾਂਕੇ ਹੈ, ਚਾਵਲ ਟਾਂਕਾ ਹੁੰਦਾ, ਹੈ ਨਾ, ਜਾਂ ਜਾਂ ਇੱਕ ਦਾਣੇਦਾਰ ਮਤਲਬ ਟਾਂਕਾ ਹੁੰਦਾ, ਕਈ ਤਰ੍ਹਾਂ ਦੇ ਟਾਂਕੇ ਹੁੰਦੇ, ਸ਼ੇਡ ਵਾਲੇ ਟਾਂਕੇ ਹੁੰਦੇ ਆ, ਉਹ ਤੁਹਾਨੂੰ ਸਾਰੇ ਅਗਲੀਆਂ ਵੀਡੀਓ ਦੇ ਵਿੱਚ ਨਾਲ ਨਾਲ ਦੱਸਾਂਗੇ। ਬਾਕੀ ਤੁਸੀਂ ਕਮੈਂਟ ਕਰਕੇ ਸਾਨੂੰ ਪੁੱਛ ਸਕਦੇ ਹੋ, ਜੋ ਵੀ ਜਾਣਕਾਰੀ ਲੈਣੀ ਆ ਤੁਸੀਂ ਕਮੈਂਟਾਂ ਦੇ ਵਿੱਚ ਦੱਸਿਓ। ਅਤੇ ਇਹ ਤੁਹਾਨੂੰ ਵੀਡੀਓ ਕਿਵੇਂ ਲੱਗੀ, ਅਤੇ ਜੇ ਤੁਸੀਂ ਸਿਲਾਈ ਕਢਾਈ ਸਿੱਖਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨਾਲ ਕਮੈਂਟਾਂ ਦੇ ਵਿੱਚ ਗੱਲ ਕਰ ਸਕਦੇ ਹੋ, ਠੀਕ ਹੈ ਜੀ। ਅਤੇ ਬਾਕੀ ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ ਦੇ ਵਿੱਚ। ਓਕੇ।